ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਣ ਚੱਲੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ। ਵਜੀਦ ਖਾਂ ਦੇ ਹੁਕਮ ਅਨੁਸਾਰ ਪੋਹ ਦੀ ਸਰਦ ਕਕਰੀਲੀ ਰਾਤ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ ਤੇ ਆਸ-ਪਾਸ ਪਹਿਰਾ ਲਾ ਦਿੱਤਾ। ਹੁਕਮ ਕਰ ਦਿੱਤਾ ਗਿਆ ਕਿ ਇਹਨਾਂ ਕੈਦੀਆਂ ਨੂੰ ਖਾਣ ਪੀਣ ਲਈ ਕੋਈ ਵੀ ਭੋਜਨ ਪਾਣੀ ਨਾ ਦਿੱਤਾ ਜਾਵੇ। ਨਾਲ ਹੀ ਇਹ ਫਰਮਾਨ ਵੀ ਚਾੜ੍ਹ ਦਿੱਤਾ ਕਿ ਇਸ ਹੁਕਮ ਦੀ ਅਦੂਲੀ ਕਰਨ ਵਾਲੇ ਦਾ ਸਮੇਤ ਪਰਿਵਾਰ ਘਾਣ ਬੱਚਾ ਪੀੜ ਦਿੱਤਾ ਜਾਵੇਗਾ। ਵਜੀਦੇ ਦਾ ਖਿਆਲ ਸੀ ਕਿ ਛੋਟੇ ਬਾਲਕਾਂ ਅਤੇ ਬਿਰਧ ਮਾਤਾ ਗੁਜਰੀ ਨੂੰ ਭੁੱਖੇ ਰੱਖ ਕੇ ਆਪਣੇ ਅਕੀਦੇ ਤੋਂ ਥੜਕਾਉਣਾ ਸੌਖਾ ਹੋਵੇਗਾ। ਜੀ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੋਹ ਮਹੀਨੇ ਦੀ ਅਤਿ ਸਰਦੀ ਵਿੱਚ ਕੈਦ ਕਰਕੇ ਰੱਖਿਆ ਗਿਆ। ਦਰਅਸਲ ਇਹ ਇੱਕ ਮੀਨਾਰ ਨੁਮਾ ਕਾਫੀ ਉੱਚਾ ਬੁਰਜ ਸੀ। ਇਸ ਦੇ ਸਿਖਰ 'ਤੇ ਕੇਵਲ ਇੱਕ ਛੱਤ ਹੀ ਸੀ ਅਤੇ ਚਾਰੇ ਪਾਸੇ ਤੋਂ ਖੁੱਲ੍ਹਾ ਸੀ। ਕੋਈ ਵੀ ਦੀਵਾਰ ਵਗੈਰਾ ਨਹੀਂ ਸੀ। ਉਚਾਈ ਕਾਫੀ ਜ਼ਿਆਦਾ ਹੋਣ ਕਾਰਨ ਭਰ ਗਰਮੀ ਵਿੱਚ ਹਵਾ ਦੇ ਬੁੱਲੇ ਇਸ ਮੀਨਾਰ ਵਿੱਚ ਬੈਠੇ ਆਦਮੀ ਨੂੰ ਗਰਮੀ ਦੀ ਤਪਸ਼ ਤੋਂ ਬਚਾਇਆ ਕਰਦੇ ਸਨ। ਸਮੇਂ ਦੇ ਨਵਾਬ ਇੱਥੇ ਗਰਮੀ ਤੋਂ ਬਚਾਅ ਲਈ ਬੈਠਿਆ ਕਰਦੇ ਸਨ। ਇਸ ਦੇ ਚਾਰ ਪਾਸੇ ਪਾਣੀ ਸੀ ਅਤੇ ਇੱਕ ਨਦੀ ਵਗਦੀ ਸੀ, ਜੋ ਕਿ ਹਵਾ ਨੂੰ ਗਰਮੀ ਵਿੱਚ ਠੰਡਾ ਕਰ ਦਿੰਦੀ ਸੀ। ਜਿਸ ਥਾਂ ਗਰਮੀ ਵਿੱਚ ਵੀ ਠੰਡ ਲੱਗਦੀ ਸੀ, ਉਸ ਜਗ੍ਹਾ 'ਤੇ ਪੋਹ ਮਹੀਨੇ ਵਿੱਚ ਅਜਿਹੀ ਕਰੜੀ ਕੈਦ ਵਿੱਚ ਗੁਰੂ ਪਰਿਵਾਰ ਨੂੰ ਰੱਖਿਆ ਗਿਆ। ਧੰਨ ਭਾਗ ਹਮਰੇ ਹੈ ਮਾਈ, ਧਰਮ ਹੇਤ ਤਨ ਸੇ ਕਰ ਜਾਈ। ਅਜਿਹੀ ਬਿਖੜੀ ਕਰੜੀ ਠੰਡ ਰਾਤ ਵਿੱਚ ਮਾਤਾ ਜੀ ਦੇ ਸਾਹਿਬਜ਼ਾਦਿਆਂ ਨੂੰ ਛਾਤੀ ਨਾਲ ਲਾ ਕੇ ਸੌਂਦਰ ਅਤੇ ਸੋਹਿਲੇ ਦਾ ਪਾਠ ਕੀਤਾ। ਬਾਅਦ ਵਿੱਚ ਪੰਜਵੇਂ ਤੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੀ ਸਾਖੀ ਸੁਣਾਉਂਦਿਆਂ ਕਿਹਾ, ਮੇਰੇ ਪਿਆਰੇ ਪੋਤਰਿਓ, ਸਮਾਂ ਬੜਾ ਕਠਿਨ ਵਾਪਰੇਗਾ, ਪਰ ਤੁਸਾਂ ਆਪਣੀ ਧਰਮ 'ਤੇ ਦ੍ਰਿੜ ਰਹਿਣਾ, ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ। ਸਾਹਿਬਜ਼ਾਦੇ ਆਪਣੀ ਦਾਦੀ ਮਾਂ ਨੂੰ ਮੁੜ-ਮੁੜ ਵਿਸ਼ਵਾਸ ਦਿਵਾ ਰਹੇ ਸਨ, ਮਾਤਾ ਜੀ, ਤੁਸੀਂ ਵੇਖਣਾ ਅਸੀਂ ਕਿਵੇਂ ਪਿਤਾ ਅਤੇ ਬਾਬੇ ਦੇ ਕਾਰਨਾਮਿਆਂ ਨੂੰ ਐਸੇ ਚਾਰ ਚੰਨ ਲਾਵਾਂਗੇ ਕਿ ਰਹਿੰਦੀ ਦੁਨੀਆ ਤੱਕ ਲੋਕ ਸਾਨੂੰ ਯਾਦ ਕਰਨਗੇ। ਕਹਿਣ ਲੱਗੇ, ਧੰਨ ਭਾਗ ਹਮਰੇ ਹੈ ਮਾਈ, ਧਰਮ ਹੇਤ ਤਨ ਜੇ ਕਰ ਜਾਈ। ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ ਦੇ ਭਤੀਜੇ ਬਾਬਾ ਮੋਤੀ ਰਾਮ ਮਹਿਰਾ ਜੀ ਸਰਹੰਦ ਰਹਿੰਦੇ ਸਨ। ਬਾਬਾ ਜੀ ਨੇ ਕਦੇ ਦਸਵੇਂ ਪਾਤਸ਼ਾਹ ਦੇ ਦਰਸ਼ਨ ਨਹੀਂ ਕੀਤੇ ਸਨ, ਪਰ ਗੁਰੂ ਪ੍ਰੇਮ ਨਾਲ ਹਿਰਦਾ ਭਰਿਆ ਹੋਇਆ ਸੀ। ਪਰਿਵਾਰ ਪਾਲਣ ਲਈ ਸਰਕਾਰੀ ਮਹਿਕਮੇ ਵਿੱਚ ਲਾਂਗਰੀ ਦੀ ਨੌਕਰੀ ਕਰਦੇ ਸਨ। 10 ਪੋਹ ਵਾਲੀ ਸਿਪਾਹੀਆਂ ਨੂੰ ਲੰਗਰ ਵਰਤਾਉਂਦੇ ਪਤਾ ਲੱਗਾ ਕਿ ਪਿਆਰੇ ਬਚਨਾਂ ਵਾਲੇ ਸਤਿਗੁਰੂ ਜੀ ਦੇ ਮਾਤਾ ਅਤੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਕੈਦ ਹਨ, ਤਾਂ ਭਾਈ ਸਾਹਿਬ ਤੋਂ ਰਿਹਾ ਨਾ ਗਿਆ ਅਤੇ ਪਰਿਵਾਰ ਨਾਲ ਸਲਾਹ ਕਰਕੇ ਕੁਝ ਮਾਇਆ, ਦੁੱਧ ਦਾ ਗੜਵਾ ਨਾਲ ਮੇਵੇ ਲੈ ਗਏ। ਸਿਪਾਹੀਆਂ ਨੂੰ ਮਾਇਆ ਦੇ ਕੇ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹ ਗਏ। ਇਹ ਕੰਮ ਖਤਰੇ ਤੋਂ ਖਾਲੀ ਨਹੀਂ ਸੀ, ਪਰ ਉਸ ਗੁਰੂ ਦੇ ਲਾਲ ਨੇ ਕੋਈ ਪਰਵਾਹ ਨਾ ਮੰਨੀ ਅਤੇ ਸੇਵਾ ਨਿਭਾਉਣ ਪਹੁੰਚ ਗਿਆ।
ਮਾਤਾ ਗੁਜਰੀ ਜੀ ਨੂੰ ਆਪਣੀ ਪਛਾਣ ਦੱਸਣ ਤੋਂ ਬਾਅਦ ਬਾਬਾ ਜੀ ਨੇ ਗਰਮ ਦੁੱਧ ਅਤੇ ਮੇਵੇ ਅਰਪਣ ਕੀਤੇ ਅਤੇ ਨਾਲ ਹੀ ਭੁੱਬਾਂ ਮਾਰੀ ਜਾਵੇ। ਮਾਤਾ ਜੀ ਨੇ ਆਪਣੇ ਹੱਥ ਮੋਤੀ ਰਾਮ ਜੀ ਦੇ ਸਿਰ 'ਤੇ ਰੱਖਿਆ ਅਤੇ ਮਾਤਾ ਜੀ ਨੇ ਆਪ ਵੀ ਦੁੱਧ ਛਕਿਆ, ਨਾਲ ਸਾਹਿਬਜ਼ਾਦਿਆਂ ਨੂੰ ਛਕਾਇਆ। ਭੁੱਖੇ ਪੇਟ ਨੂੰ ਥੋੜ੍ਹਾ ਆਸਰਾ ਹੋਇਆ। ਹੋਰ ਕੁਝ ਨਾ ਕਰ ਸਕਣ ਤੋਂ ਬੇਬਸ ਬਾਬਾ ਮੋਤੀ ਰਾਮ ਇਸੇ ਕੰਮ ਨੂੰ ਹੀ ਆਪਣੇ ਧੰਨ ਭਾਗ ਸਮਝ ਰਿਹਾ ਸੀ। ਮਾਤਾ ਗੁਜਰੀ ਜੀ ਨੇ ਆਪਣੇ ਬੇਅੰਤ ਅਸੀਸਾਂ ਬਾਬਾ ਮੋਤੀ ਰਾਮ ਜੀ ਨੂੰ ਬਖਸ਼ੀਆਂ। ਭੀਖ ਕੈ ਪ੍ਰੇਮ ਸੂ ਮੋਤੀ ਕੇਰਾ, ਮਾਤਾ ਕਹਿਓ ਭਲਾ ਹੋਵੇ ਤੇਰਾ। ਧੰਨ ਮੋਤੀ ਤੂੰ ਪੁੰਨ ਕਮਾਇਆ, ਗੁਰ ਲਾਲ ਤਾਈਂ ਦੁੱਧ ਪਿਆਇਆ। ਮਾਤਾ ਜੀ ਦੀਆਂ ਬਖਸ਼ਿਸ਼ਾਂ ਅਸੀਸਾਂ ਝੋਲੀ ਭਰ ਕੇ ਬਾਬਾ ਮੋਤੀ ਰਾਮ ਕਿਸੇ ਅਗੰਮੀ ਬਿਸਮਾਦ ਵਿੱਚ ਚਲਾ ਗਿਆ, ਜੋ ਉਹ ਮਹਿਸੂਸ ਕਰ ਰਿਹਾ ਸੀ ਕਿ ਸਤਿਗੁਰੂ ਨੇ ਉਸ ਦਾ ਜੀਵਨ ਸਫਲ ਕਰ ਦਿੱਤਾ। ਬਾਬਾ ਮੋਤੀ ਰਾਮ ਜੀ ਆਪਣਾ ਸਭ ਕੁਝ ਦਾਅ ਤੇ ਲਾ ਕੇ ਦੁੱਧ ਛਕਾਉਣ ਦੀ ਇਹ ਸੇਵਾ ਕਰਕੇ ਧੰਨ ਹੋ ਗਏ। ਤਿੰਨੇ ਰਾਤਾਂ 10, 11, 12 ਪੋਹ ਨੂੰ ਬਾਬਾ ਜੀ ਨੇ ਸੇਵਾ ਨਿਭਾਈ। ਇਸ ਗਾਖੜੀ ਸੇਵਾ ਕਰਕੇ ਹੀ ਬਾਬਾ ਮੋਤੀ ਰਾਮ ਜੀ ਪਰਥਾਈ ਹਰ ਸ਼ਰਧਾਲੂ ਦੀ ਜ਼ਬਾਨ 'ਤੇ ਇਹ ਅੱਖਰ ਵਸੇ ਹੋਏ ਹਨ: ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਨੂੰ ਦੁੱਧ ਪਿਲਾਇਆ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਸਿੱਖ ਇਤਿਹਾਸ ਦੀ ਸਾਖੀਆਂ, ਸੱਚੀਆਂ ਕਹਾਣੀਆਂ ਆਪਣੀ ਦਾਦੀ ਜੀ ਪਾਸੋਂ ਸੁਣੀਆਂ। ਸਾਹਿਬਜ਼ਾਦਿਆਂ ਨੇ ਗੁਰੂ ਨਾਨਕ ਸਾਹਿਬ ਜੀ, ਗੁਰੂ ਅਰਜਨ ਦੇਵ ਸਾਹਿਬ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਸਾਖੀਆਂ ਦੀ ਸੂਚੀ ਦਿੱਤੀ ਹੈ। ਗੁਰੂ ਸਾਹਿਬਾਨ ਦੁਆਰਾ ਦਰਸਾਏ ਆਦਰਸ਼ਾਂ ਬਾਰੇ ਸੁਣ ਕੇ ਦੋਵਾਂ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਭਰੋਸਾ ਦਿਵਾਇਆ ਕਿ ਉਹ ਆਪਣੇ ਵਿਸ਼ਵਾਸ ਨਾਲ ਖੜ੍ਹੇ ਹੋਣਗੇ ਅਤੇ ਆਪਣੇ ਮਹਾਨ ਪਿਤਾ ਦੇ ਨਕਸ਼ੇ ਕਦਮਾਂ 'ਤੇ ਚੱਲਣਗੇ। ਮਾਤਾ ਜੀ ਇਹ ਸੁਣ ਕੇ ਪ੍ਰਸੰਨ ਹੋਏ ਅਤੇ ਆਪਣੇ ਪੋਤਰਿਆਂ ਨੂੰ ਹਿੰਮਤ ਅਤੇ ਦ੍ਰਿੜ ਇਰਾਦੇ ਦੀ ਪ੍ਰਸ਼ੰਸਾ ਕੀਤੀ। ਅਗਲੀ ਸਵੇਰ ਸਿਪਾਹੀ ਦੁਬਾਰਾ ਹਾਜ਼ਰ ਹੋਏ ਅਤੇ ਮਾਤਾ ਜੀ ਨੂੰ ਦੱਸਿਆ ਕਿ ਉਹਨਾਂ ਨੂੰ ਦੋ ਸਾਹਿਬਜ਼ਾਦਿਆਂ ਨੂੰ ਨਵਾਬ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਲੈ ਜਾਣ ਦਾ ਹੁਕਮ ਹੈ। ਮਾਤਾ ਜੀ ਦੇ ਪੁੱਛਣ 'ਤੇ ਕਿ ਉਹਨਾਂ ਨੂੰ ਉੱਥੇ ਕਿਉਂ ਬੁਲਾਇਆ ਗਿਆ ਸੀ, ਉਹਨਾਂ ਨੇ ਜਵਾਬ ਦਿੱਤਾ ਕਿ ਉਹ ਕਾਰਨਾਂ ਤੋਂ ਜਾਣੂ ਨਹੀਂ ਹਨ, ਉਹਨਾਂ ਦਾ ਫਰਜ਼ ਸਿਰਫ਼ ਹੁਕਮ ਮੰਨਣਾ ਹੈ। ਮਾਤਾ ਜੀ ਨੇ ਆਪਣੇ ਪੋਤਰਿਆਂ ਨੂੰ ਪਿਆਰ ਕੀਤਾ, ਉਹਨਾਂ ਨੂੰ ਅਸੀਸ ਦਿੱਤੀ ਅਤੇ ਉਹਨਾਂ ਨੂੰ ਗੁਰੂਆਂ ਦੀਆਂ ਪਵਿੱਤਰ ਪਰੰਪਰਾਵਾਂ ਕਾਇਮ ਰੱਖਣ ਲਈ ਕਿਹਾ। ਦੋਵੇਂ ਸਾਹਿਬਜ਼ਾਦਿਆਂ ਨੇ ਅਜਿਹਾ ਕਰਨ ਦਾ ਭਰੋਸਾ ਦਿੱਤਾ ਅਤੇ ਖੁਸ਼ੀ ਨਾਲ ਚਲੇ ਗਏ। ਦੋਵੇਂ ਸਾਹਿਬਜ਼ਾਦੇ ਸਿਪਾਹੀਆਂ ਸਮੇਤ ਦਲੇਰੀ ਨਾਲ ਦਰਬਾਰ ਵੱਲ ਤੁਰ ਪਏ। ਸਾਹਿਬਜ਼ਾਦੇ ਕਚਹਿਰੀ ਵਿੱਚ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਵੱਡੇ ਗੇਟ ਬੰਦ ਸੀ ਅਤੇ ਅਦਾਲਤ ਵਿੱਚ ਦਾਖਲ ਹੋਣ ਲਈ ਛੋਟੀ ਖਿੜਕੀ ਸੀ। ਇਸ ਦੀ ਸਥਾਪਨਾ ਇਸ ਲਈ ਕੀਤੀ ਗਈ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਅਦਾਲਤ ਵਿੱਚ ਦਾਖਲ ਹੋਣ ਲਈ ਮੱਥਾ ਟੇਕਣਾ ਪਵੇ। ਬੁੱਧੀਮਾਨ ਸਾਹਿਬਜ਼ਾਦਿਆਂ ਨੇ ਉਹ ਯੋਜਨਾ ਵੇਖੀ ਜੋ ਮੁਗਲ ਇਹ ਦਿਖਾਉਣਾ ਚਾਹੁੰਦੇ ਹਨ ਕਿ ਮਹਾਨ ਸਿੱਖ ਗੁਰੂ ਦੇ ਸਾਹਿਬਜ਼ਾਦਿਆਂ ਨੇ ਮੁਗਲ ਸ਼ਕਤੀ ਅੱਗੇ ਸਿਰ ਝੁਕਾਇਆ ਸੀ। ਇਸ ਲਈ ਉਹਨਾਂ ਨੇ ਪਹਿਲਾਂ ਆਪਣੇ ਪੈਰ ਅੱਗੇ ਕੀਤੇ ਅਤੇ ਬਿਨਾਂ ਸਿਰ ਝੁਕਾਏ ਖਿੜਕੀ ਰਾਹੀਂ ਅੰਦਰ ਛਾਲ ਮਾਰ ਦਿੱਤੀ। ਇਹ ਮੁਗਲਾਂ ਲਈ ਪ੍ਰਤੀਕਾਤਮਕ ਸੰਦੇਸ਼ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਛੋਟੇ ਖਾਲਸੇ ਮੁਗਲ ਸੱਤਾ ਨੂੰ ਆਪਣੀ ਜੁੱਤੀ ਦੀ ਉਂਗਲਾਂ ਤੱਕ ਲੈ ਗਏ। ਨਵਾਬ ਦਾ ਦਰਬਾਰ ਚੱਲ ਰਿਹਾ ਸੀ। ਜਿਵੇਂ ਹੀ ਦੋਵੇਂ ਸਾਹਿਬਜ਼ਾਦਿਆਂ ਨੇ ਅੰਦਰ ਕਦਮ ਰੱਖਿਆ। ਉਹਨਾਂ ਨੇ ਦਰਬਾਰੀਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਖਾਲਸਾ ਵਾਹਿਗੁਰੂ ਦੀ ਜਿੱਤ ਆਪਣੀ ਜਿੱਤ ਹੈ। ਨਵਾਬ ਵਜ਼ੀਰ ਖਾਨ ਸਮੇਤ ਸਾਰੇ ਦਰਬਾਰੀ ਉਹਨਾਂ ਦੇ ਨਿਡਰ ਵਿਹਾਰ ਤੋਂ ਬਹੁਤ ਹੈਰਾਨ ਹੋਏ। ਭਗਵੇਂ ਰੰਗ ਦੀ ਕਮੀਜ਼ਾਂ ਅਤੇ ਗੁੱਟ ਵਿੱਚ ਕਿਰਪਾਨਾਂ ਪਹਿਨੇ ਸਾਹਿਬਜ਼ਾਦੇ ਬਹੁਤ ਹੀ ਮਿੱਠੇ ਅਤੇ ਦ੍ਰਿੜ ਲੱਗਦੇ ਸਨ। ਨਵਾਬ ਵਜ਼ੀਰ ਖਾਨ ਨੇ ਉਹਨਾਂ ਨੂੰ ਪਿਆਰ ਭਰੇ ਲਹਿਜੇ ਵਿੱਚ ਸੰਬੋਧਿਤ ਕੀਤਾ ਕਿ ਮਿੱਠੇ ਅਤੇ ਬਹਾਦਰ ਚਿਹਰੇ, ਇਸਲਾਮ ਤੁਹਾਨੂੰ ਇਸ ਦੇ ਘੇਰੇ ਵਿੱਚ ਹੋਣ 'ਤੇ ਮਾਣ ਮਹਿਸੂਸ ਕਰੇਗਾ। ਬਸ ਕਲਮਾ, ਮੁਸਲਿਮ ਪਾਠ ਦਾ ਪਾਠ ਕਰੋ ਅਤੇ ਅਸੀਂ ਤੁਹਾਡੇ ਵਿਚਕਾਰ ਤੁਹਾਡਾ ਸਵਾਗਤ ਕਰਾਂਗੇ। ਤੁਹਾਨੂੰ ਮੰਗਣ ਲਈ ਕੁਝ ਵੀ ਮਿਲੇਗਾ। ਦੋ ਸਾਹਿਬਜ਼ਾਦਿਆਂ ਨੇ ਇੱਕੋ ਹੀ ਆਵਾਜ਼ ਵਿੱਚ ਕਿਹਾ, ਸਾਨੂੰ ਦੁਨਿਆਵੀ ਦੌਲਤ ਦੀ ਪਰਵਾਹ ਨਹੀਂ। ਸਾਨੂੰ ਦੁਨਿਆਵੀ ਦੌਲਤ ਦੀ ਪਰਵਾਹ ਨਹੀਂ। ਅਸੀਂ ਕਿਸੇ ਵੀ ਕੀਮਤ 'ਤੇ ਆਪਣੇ ਧਰਮ ਦਾ ਤਿਆਗ ਨਹੀਂ ਕਰਾਂਗੇ। ਸਾਦਾ ਸੇ ਜਾਵੇ ਤਨ ਜਾਵੇ, ਪਰ ਸਦਾ ਸਿੱਖੀ ਸਿਦਕ ਨਾ ਜਾਵੇ। ਸਾਹਿਬਜ਼ਾਦਿਆਂ ਦੇ ਜਵਾਬ ਨਵਾਬ ਵਜ਼ੀਰ ਖਾਨ ਲਈ ਸ਼ਬਦਾਂ ਦੇ ਜ਼ੋਰਦਾਰ ਥੱਪੜ ਵਰਗੇ ਸੀ। ਉਹਨਾਂ ਦੇ ਜਵਾਬ ਤੋਂ ਨਵਾਬ ਨਾਰਾਜ਼ ਹੋ ਗਿਆ। ਨਵਾਬ ਨੇ ਕਾਜ਼ੀ ਨੂੰ ਸੰਬੋਧਿਤ ਕਰਦੇ ਹੋਏ ਕਿਹਾ, ਤੁਸੀਂ ਇਹਨਾਂ ਮੁੰਡਿਆਂ ਦੇ ਬੇਰਹਿਮ ਵਿਵਹਾਰ ਨੂੰ ਦੇਖਿਆ ਹੈ। ਉਹਨਾਂ ਨੂੰ ਬੇਕਸੂਰ ਨਾ ਸਮਝੋ। ਉਹ ਇੱਕ ਬਾਗੀ ਦੇ ਪੁੱਤਰ ਹਨ। ਉਹਨਾਂ ਨੂੰ ਸਜ਼ਾ ਭੁਗਤਣੀ ਪਵੇਗੀ। ਕਾਜ਼ੀ ਨੇ ਨਵਾਬ ਨੂੰ ਦੱਸਿਆ ਕਿ ਇਸਲਾਮੀ ਮੁਸਲਿਮ ਕਾਨੂੰਨ ਅਨੁਸਾਰ ਦੋਵੇਂ ਲੜਕੇ ਦੋਸ਼ੀ ਨਹੀਂ ਸਨ। ਉਹਨਾਂ ਨੂੰ ਕਿਸੇ ਵੀ ਚੀਜ਼ ਲਈ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਜੋ ਉਹਨਾਂ ਨੇ ਕਦੇ ਨਹੀਂ ਕੀਤਾ। ਨਵਾਬ ਨੇ ਕਿਹਾ, ਉਹ ਵੀ ਬਾਗੀ ਹਨ। ਕੀ ਤੁਸੀਂ ਉਹਨਾਂ ਦੇ ਬੇਰਹਿਮ ਬਿਆਨ ਨਹੀਂ ਸੁਣੇ? ਕਾਜ਼ੀ ਨੇ ਜਵਾਬ ਦਿੱਤਾ, ਪਰ ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ। ਕਾਜ਼ੀ ਦੇ ਅਚਾਨਕ ਜਵਾਬ ਸੁਣ ਕੇ ਨਵਾਬ ਵਜ਼ੀਰ ਖਾਨ ਹੈਰਾਨ ਰਹਿ ਗਿਆ। ਨਵਾਬ ਵਜ਼ੀਰ ਖਾਨ ਨੇ ਫਿਰ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਿਹਾ, ਤੁਸੀਂ ਅਜੇ ਵੀ ਜਵਾਨ ਅਤੇ ਨਿਰਦੋਸ਼ ਹੋ। ਇਹ ਤੁਹਾਡੀ ਉਮਰ ਭੋਗਣ ਅਤੇ ਮਜ਼ੇ ਕਰਨ ਦੀ ਹੈ। ਜੇ ਤੁਸੀਂ ਸਾਡੀ ਸਲਾਹ ਨੂੰ ਸੁਣਦੇ ਹੋ ਤਾਂ ਤੁਸੀਂ ਸੰਸਾਰ ਵਿੱਚ ਆਪਣੇ ਦਿਲ ਦੀ ਸੰਤੁਸ਼ਟੀ ਅਨੁਸਾਰ ਜੀਵਨ ਆਨੰਦ ਮਾਣੋਗੇ ਅਤੇ ਫਿਰਦੌਸ ਵਿੱਚ ਇੱਕ ਸ਼ਾਨਦਾਰ ਜੀਵਨ ਦੀ ਬਖਸ਼ਿਸ਼ ਪ੍ਰਾਪਤ ਕਰੋਗੇ। ਸਾਹਿਬਜ਼ਾਦੇ ਨਿਡਰ ਹੋ ਕੇ ਬੋਲੇ, ਅਸੀਂ ਜ਼ੁਲਮ ਅਤੇ ਬੇਇਨਸਾਫ਼ੀ ਵਿਰੁੱਧ ਲੜ ਰਹੇ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਪੁੱਤਰ, ਗੁਰੂ ਤੇਗ ਬਹਾਦਰ ਜੀ ਦੇ ਪੋਤੇ ਅਤੇ ਗੁਰੂ ਅਰਜਨ ਦੇਵ ਜੀ ਦੇ ਵੰਸ਼ਜ ਹਾਂ। ਅਸੀਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਾਂਗੇ। ਅਸੀਂ ਆਪਣੀ ਸਿੱਖੀ ਦੀ ਰਾਖੀ ਲਈ ਹਰ ਕੁਰਬਾਨੀ ਲਈ ਤਿਆਰ ਹਾਂ। ਧੀਮੀ ਆਵਾਜ਼ ਨਵਾਬ ਨੇ ਦੇਖਿਆ ਆਪਣੇ ਵਿਸ਼ਵਾਸ 'ਤੇ ਕਿੰਨਾ ਮਾਣ ਹੈ। ਸਾਹਿਬਜ਼ਾਦਿਆਂ ਨੂੰ ਸ਼ਾਮ ਨੂੰ ਠੰਡੇ ਬੁਰਜ ਵਿੱਚ ਵਾਪਸ ਲਿਆਂਦਾ ਗਿਆ। ਸਿਪਾਹੀ ਪੁਲਿਸ ਸਵੇਰੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਲੈ ਕੇ ਜਾਂਦੇ ਸਨ, ਜਿੱਥੇ ਨਵਾਬ ਅਤੇ ਕਾਜ਼ੀ ਸਾਹਿਬਜ਼ਾਦਿਆਂ ਨੂੰ ਧਮਕੀ ਦਿੰਦੇ ਸਨ। ਉਹਨਾਂ ਸਾਹਿਬਜ਼ਾਦਿਆਂ ਨੂੰ ਸਿੱਖੀ ਛੱਡਣ ਲਈ ਕਿਹਾ, ਪਰ ਸਾਹਿਬਜ਼ਾਦੇ ਦ੍ਰਿੜ ਰਹੇ ਅਤੇ ਕਿਹਾ, ਉਹ ਸਿੱਖੀ ਨੂੰ ਕਦੇ ਨਹੀਂ ਛੱਡਣਗੇ। ਉਹ ਰਾਤ ਨੂੰ ਮਾਤਾ ਗੁਜਰੀ ਜੀ ਤੋਂ ਸਾਖੀਆਂ ਸੁਣਦੇ ਸਨ। ਅਗਲੇ ਦਿਨ ਦਰਬਾਰ ਵਿੱਚ ਮੁਗਲ ਸਰਕਾਰ ਦੇ ਇੱਕ ਅਧਿਕਾਰੀ ਦੀਵਾਨ ਸੁੱਚਾ ਨੰਦ, ਜੋ ਉੱਥੇ ਮੌਜੂਦ ਸੀ, ਸਾਹਿਬਜ਼ਾਦਿਆਂ ਕੋਲ ਆਇਆ। ਉਹਨਾਂ ਨੂੰ ਕੁਝ ਸਵਾਲ ਪੁੱਛੇ। ਸੁੱਚਾ ਨੰਦ: ਜੇ ਤੂੰ ਰਿਹਾਅ ਹੋ ਗਿਆ ਤਾਂ ਕਿੱਥੇ ਜਾਵੇਂਗਾ? ਸਾਹਿਬਜ਼ਾਦੇ: ਅਸੀਂ ਜੰਗਲਾਂ ਵਿੱਚ ਜਾਵਾਂਗੇ, ਸਿੱਖਾਂ ਨੂੰ ਮਿਲਾਂਗੇ, ਕੋਈ ਵਧੀਆ ਘੋੜਾ ਫੜ ਲਵਾਂਗੇ ਅਤੇ ਫਿਰ ਮੈਦਾਨ ਵਿੱਚ ਆ ਕੇ ਤੁਹਾਡੇ ਅਤੇ ਤੁਹਾਡੀ ਫੌਜ ਦਾ ਸਾਹਮਣਾ ਕਰਾਂਗੇ। ਸੁੱਚਾ ਨੰਦ: ਕੀ ਤੁਸੀਂ ਜਾਣਦੇ ਹੋ ਤੁਹਾਡੇ ਪਿਤਾ ਨੂੰ ਮਾਰਿਆ ਗਿਆ ਹੈ? ਸਾਹਿਬਜ਼ਾਦੇ: ਸਾਡੇ ਸਤਿਕਾਰਯੋਗ ਪਿਤਾ ਨੂੰ ਕੋਈ ਨਹੀਂ ਮਾਰ ਸਕਦਾ। ਉਹ ਕਦੇ ਵੀ ਤੁਹਾਡੇ ਹੱਥਾਂ ਵਿੱਚ ਨਹੀਂ ਆਉਣਗੇ। ਸਾਹਿਬਜ਼ਾਦੇ: ਸਾਨੂੰ ਤੁਹਾਡੇ ਤੋਂ ਕਿਸੇ ਸਲਾਹ ਦੀ ਲੋੜ ਨਹੀਂ ਹੈ। ਧਿਆਨ ਨਾਲ ਸੁਣੋ, ਜਦੋਂ ਤੱਕ ਇਸ ਜ਼ਾਲਮ ਸਰਕਾਰ ਦਾ ਪੂਰੀ ਤਰ੍ਹਾਂ ਸਫਾਇਆ ਨਹੀਂ ਹੋ ਜਾਂਦਾ, ਅਸੀਂ ਲੜਦੇ ਰਹਾਂਗੇ।
ਉਹਨਾਂ ਦੇ ਜਵਾਬ ਤੋਂ ਦੀਵਾਨ ਸੁੱਚਾ ਨੰਦ ਹੈਰਾਨ ਰਹਿ ਗਏ। ਨਵਾਬ ਨੂੰ ਸੰਬੋਧਨ ਕਰਦੇ ਹੋਏ ਉਸ ਨੇ ਕਿਹਾ, "ਜਨਾਬ, ਸੱਪ ਨੂੰ ਮਾਰਨਾ ਅਤੇ ਉਸ ਦੇ ਬੱਚਿਆਂ ਨੂੰ ਦੁੱਧ ਪਿਲਾਉਣਾ ਅਕਲਮੰਦੀ ਨਹੀਂ ਹੋਵੇਗੀ। ਜਦੋਂ ਇਹ ਛੋਟੇ ਬੱਚੇ ਵੱਡੇ ਹੋਣਗੇ, ਸਰਕਾਰ ਵਿਰੁੱਧ ਬਗਾਵਤ ਕਰਨਗੇ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਬਿਨਾਂ ਕਿਸੇ ਕਾਰਨ ਰਿਹਾਅ ਕੀਤਾ ਜਾਣਾ ਚਾਹੀਦਾ ਹੈ।" ਉਹਨਾਂ ਕਿਹਾ, "ਸੱਪ ਦੇ ਪੁੱਤਰ ਵੀ ਸੱਪਾਂ ਵਾਂਗ ਡੰਗ ਮਾਰਦੇ ਹਨ, ਉਹਨਾਂ ਨੂੰ ਮਾਰ ਦੇਣਾ ਚਾਹੀਦਾ ਹੈ।" ਦੀਵਾਨ ਸੁੱਚਾ ਨੰਦ ਨੇ ਜੋ ਕਿਹਾ, ਨਵਾਬ ਨੇ ਸੁਣਿਆ। ਜਦੋਂ ਨਵਾਬ, ਕਾਜ਼ੀ ਅਤੇ ਦੀਵਾਨ ਸੁੱਚਾ ਨੰਦ ਇਸ ਵਾਰਤਾਲਾਪ ਵਿੱਚ ਰੁੱਝੇ ਹੋਏ ਸਨ ਤਾਂ ਦੋਵੇਂ ਸਾਹਿਬਜ਼ਾਦੇ ਇੱਕ ਖੇਡ ਦੇ ਮੂਡ ਵਿੱਚ ਸਨ। ਇੱਕ ਦੂਜੇ ਨਾਲ ਨਿਡਰਤਾ ਅਤੇ ਬਿਲਕੁਲ ਬੇਫ਼ਿਕਰ ਹੋ ਕੇ ਗੱਲਾਂ ਕਰਦੇ ਸਨ। ਦਰਬਾਰੀ ਉਹਨਾਂ ਚਿਹਰਿਆਂ 'ਤੇ ਕਿਸੇ ਤਰ੍ਹਾਂ ਡਰ ਜਾਂ ਚਿੰਤਾ ਦੀ ਘਾਟ ਦੇਖ ਕੇ ਕਾਫ਼ੀ ਹੈਰਾਨ ਸਨ, ਭਾਵੇਂ ਉਹ ਉਹਨਾਂ ਲਈ ਜ਼ਿੰਦਗੀ ਅਤੇ ਮੌਤ ਦਾ ਸਵਾਲ ਸੀ। ਨਵਾਬ ਨੇ ਕਾਜ਼ੀ ਨੂੰ ਫਿਰ ਕਿਹਾ, "ਤੁਸੀਂ ਉਹਨਾਂ ਵੱਲੋਂ ਦੀਵਾਨ ਸੁੱਚਾ ਨੰਦ ਨੂੰ ਦਿੱਤੇ ਬੇਤੁਕੇ ਜਵਾਬ ਸੁਣੇ ਹਨ। ਉਹਨਾਂ ਨੂੰ ਰਿਹਾਅ ਕਰਨਾ ਸੁਰੱਖਿਅਤ ਨਹੀਂ ਹੋਵੇਗਾ। ਉਹ ਵੱਡੇ ਹੋ ਕੇ ਆਪਣੇ ਪਿਤਾ ਵਾਂਗ ਬਗਾਵਤ ਦਾ ਝੰਡਾ ਜ਼ਰੂਰ ਬੁਲੰਦ ਕਰਨਗੇ।" ਕਾਜ਼ੀ ਨੇ ਦੀਵਾਨ ਸੁੱਚਾ ਨੰਦ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਦਲੇਰ ਪੁੱਤਰਾਂ ਵਿਚਕਾਰ ਹੋਈ ਗੱਲਬਾਤ ਨੂੰ ਸੁਣਿਆ ਸੀ। ਕੁਝ ਵਿਚਾਰ ਵਟਾਂਦਰੇ ਤੋਂ ਬਾਅਦ ਉਸ ਨੇ ਫੈਸਲਾ ਸੁਣਾਇਆ ਅਤੇ ਹੁਕਮ ਦਿੱਤਾ ਕਿ ਉਹਨਾਂ ਨੂੰ ਕੰਧ ਵਿੱਚ ਜਿੰਦਾ ਇੱਟ 'ਚ ਚਿਣਵਾ ਦਿੱਤਾ ਜਾਵੇ। ਸਾਹਿਬਜ਼ਾਦਿਆਂ ਨੇ ਬਿਨਾਂ ਨਿਰਾਸ਼ ਤੇ ਸਜ਼ਾ ਸੁਣਾਈ ਅਤੇ ਦ੍ਰਿੜ ਰਹੇ, ਪਰ ਫੈਸਲੇ ਸੁਣ ਕੇ ਦਰਬਾਰੀ ਦੰਗ ਰਹਿ ਗਏ। ਕਾਜ਼ੀ ਨੇ ਨਵਾਬ ਨੂੰ ਅੱਗੇ ਸਲਾਹ ਦਿੱਤੀ ਕਿ ਉਹਨਾਂ ਨੂੰ ਸਜ਼ਾ ਪੂਰੀ ਕਰਨ ਲਈ ਮਲੇਰਕੋਟਲੇ ਦੇ ਨਵਾਬ ਦੇ ਹਵਾਲੇ ਕਰ ਦਿੱਤਾ ਜਾਵੇ, ਕਿਉਂਕਿ ਉਸ ਦਾ ਭਰਾ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਅੰਤ ਹੋਇਆ ਸੀ। ਕਾਜ਼ੀ ਨੇ ਕਿਹਾ, "ਸਾਹਿਬਜ਼ਾਦਿਆਂ ਨੂੰ ਮਲੇਰਕੋਟਲਾ ਨਵਾਬ ਨੂੰ ਸੌਂਪ ਦਿਓ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਸਾਹਿਬਜ਼ਾਦਿਆਂ ਨੂੰ ਮਾਰ ਕੇ ਬਦਲਾ ਲਵੇਗਾ।" ਨਵਾਬ ਵਜ਼ੀਰ ਖਾਨ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਨੂੰ ਬੁਲਾਉਂਦੇ ਸਨ। ਕਾਜ਼ੀ ਨੇ ਨਵਾਬ ਮਲੇਰਕੋਟਲਾ ਨੂੰ ਕਿਹਾ, "ਤੁਹਾਡਾ ਭਰਾ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਸ਼ਹੀਦ ਹੋ ਗਿਆ। ਇਹ ਤੁਹਾਡੇ ਲਈ ਆਪਣਾ ਬਦਲਾ ਲੈਣ ਦਾ ਮੌਕਾ ਹੈ। ਕਾਜ਼ੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਇਹਨਾਂ ਦੋਹਾਂ ਪੁੱਤਰਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਹੁਕਮ ਦਿੱਤਾ ਹੈ ਕਿ ਇਹਨਾਂ ਨੂੰ ਜਿੰਦਾ ਇੱਟਾਂ ਵਿੱਚ ਚਿਣਵਾ ਦਿੱਤਾ ਜਾਵੇ। ਅਸੀਂ ਉਹਨਾਂ ਨੂੰ ਜ਼ਰੂਰੀ ਕੰਮ ਕਰਨ ਲਈ ਤੁਹਾਡੇ ਹਵਾਲੇ ਕਰ ਰਹੇ ਹਾਂ।" ਇਹ ਸੁਣ ਕੇ ਸ਼ੇਰ ਮੁਹੰਮਦ ਖਾਨ ਗੂੰਗਾ ਹੋ ਗਿਆ। ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ, "ਇਹ ਜ਼ੁਲਮ ਹੈ। ਮੇਰਾ ਭਰਾ ਜੰਗ ਦੇ ਮੈਦਾਨ ਵਿੱਚ ਮਾਰਿਆ ਗਿਆ। ਉਸ ਦੀ ਮੌਤ ਲਈ ਇਹ ਮਾਸੂਮ ਮੁੰਡੇ ਜ਼ਿੰਮੇਵਾਰ ਨਹੀਂ ਹਨ। ਜੇ ਅਸੀਂ ਬਦਲਾ ਲੈਣਾ ਹੈ ਤਾਂ ਪਿਤਾ ਤੋਂ ਲਵਾਂਗੇ। ਰੱਬ ਸਾਨੂੰ ਇਸ ਪਾਪ ਤੋਂ ਬਚਾਵੇ।" ਇਹ ਕਹਿ ਕੇ ਉਹ ਉੱਠਿਆ ਅਤੇ ਸੋਗ ਭਰੇ ਲਹਿਜੇ ਵਿੱਚ ਕਿਹਾ, "ਹੇ ਰੱਬਾ, ਕਿੰਨਾ ਜ਼ਾਲਮ ਹੈ।" ਇਸ ਤੋਂ ਬਾਅਦ ਨਵਾਬ ਨੇ ਹੁਕਮ ਦਿੱਤਾ ਕਿ ਦੋਵੇਂ ਸਾਹਿਬਜ਼ਾਦਿਆਂ ਨੂੰ ਬੁਰਜ ਵਿੱਚ ਵਾਪਸ ਭੇਜ ਦਿੱਤਾ। ਉਸ ਨੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਇਹ ਫਾਂਸੀ ਦੇਣ ਵਾਲਿਆਂ ਦਾ ਇੰਤਜ਼ਾਮ ਕਰਨ, ਜੋ ਉਹਨਾਂ ਦੋ ਦੀਵਾਰਾਂ ਦੇ ਵਿਚਕਾਰ ਜਿੰਦਾ ਚਿਣਵਾ ਦੇਣ, ਜਿਨ੍ਹਾਂ ਦੀ ਉਸਾਰੀ ਤੁਰੰਤ ਕੀਤੀ ਜਾ ਸਕਦੀ ਹੈ। ਸਾਹਿਬਜ਼ਾਦਿਆਂ ਨੇ ਬੁਰਜ 'ਤੇ ਪਹੁੰਚ ਕੇ ਅਦਾਲਤ ਦੀ ਕਾਰਵਾਈ ਦੀ ਰਿਪੋਰਟ ਆਪਣੀ ਦਾਦੀ ਮਾਤਾ ਗੁਜਰੀ ਨੂੰ ਦਿੱਤੀ। ਉਸ ਨੇ ਆਪਣੇ ਪੋਤਰਿਆਂ ਨੂੰ ਗਲੇ ਲਗਾ ਲਿਆ ਅਤੇ ਉਹਨਾਂ ਦੇ ਦਲੇਰੀ ਅਤੇ ਦਲੇਰੀ ਵਾਲੇ ਸਟੈਂਡ ਲਈ ਉਹਨਾਂ ਨੂੰ ਪਿੱਠ 'ਤੇ ਥੱਪੜ ਮਾਰਿਆ, ਕਿਹਾ, "ਤੁਸੀਂ ਆਪਣੇ ਸਤਿਕਾਰਯੋਗ ਦਾਦੇ ਅਤੇ ਬਹਾਦਰ ਪਿਤਾ ਦੀ ਇੱਜ਼ਤ ਅਤੇ ਸਤਿਕਾਰ ਨੂੰ ਸਹੀ ਢੰਗ ਨਾਲ ਬਰਕਰਾਰ ਰੱਖਿਆ। ਪਰਮਾਤਮਾ ਹਮੇਸ਼ਾ ਤੁਹਾਡੇ ਨਾਲ ਰਹੇ।" ਨਵਾਬ ਅਤੇ ਕਾਜ਼ੀ ਸਾਹਿਬਜ਼ਾਦਿਆਂ ਕੋਲ ਗਏ। ਉਹਨਾਂ ਨੂੰ ਪਿਆਰ ਭਰੇ ਲਹਿਜੇ ਵਿੱਚ ਕਿਹਾ, "ਤੁਸੀਂ ਅਜੇ ਵੀ ਆਪਣੀ ਜਾਨ ਬਚਾਉਣ ਲਈ ਸਮਾਂ ਹੈ। ਜ਼ਰਾ ਕਲਮਾ ਪੜ੍ਹੋ, ਕੰਧ ਤੁਰੰਤ ਢਾਹ ਦਿੱਤੀ ਜਾਵੇਗੀ।" ਸਾਹਿਬਜ਼ਾਦਿਆਂ ਨੇ ਉੱਚੀ ਆਵਾਜ਼ ਵਿੱਚ ਕਿਹਾ, "ਅਸੀਂ ਆਪਣਾ ਵਿਸ਼ਵਾਸ ਨਹੀਂ ਛੱਡਾਂਗੇ। ਮੌਤ ਸਾਨੂੰ ਨਹੀਂ ਡਰਾਉਂਦੀ।" ਨਵਾਬ ਅਤੇ ਕਾਜ਼ੀ ਦੋਵਾਂ ਉਹਨਾਂ ਦੇ ਦ੍ਰਿੜ ਇਰਾਦੇ ਤੋਂ ਹੈਰਾਨ ਸਨ। ਕੰਧ ਡਿੱਗਦੀ ਹੈ। ਉਹਨਾਂ ਨੇ ਬੇਹੋਸ਼ ਸਾਹਿਬਜ਼ਾਦਿਆਂ ਨੂੰ ਬਾਹਰ ਲਿਆਂਦਾ ਅਤੇ ਜ਼ਮੀਨ 'ਤੇ ਲਿਟਾ ਦਿੱਤਾ ਅਤੇ ਇੱਕ ਪਲ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ।